ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਵਿਖੇ ਗੁਰੂ ਗੋਬਿੰਦ ਸਿੰਘ ਹਸਪਤਾਲ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਬੰਦ ਹੋਣ ਕਾਰਨ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ ਹੈ। ਡਾਕਟਰ ਕੁਲਦੀਪ ਸਿੰਘ ਨੇ ਚਾਰਜ ਸੰਭਾਲਦੇ ਸਮੇਂ ਦੱਸਿਆ ਕਿ ਇਹ ਹਸਪਤਾਲ ਲੋਕਾਂ ਦੀ ਸਿਹਤ ਸਹੂਲਤਾਂ ਲਈ 24 ਘੰਟੇ ਖੁੱਲ੍ਹਾ ਰਹੇਗਾ ਤੇ ਸਿਹਤ ਸਹੂਲਤਾਂ ਉਪਲਬਧ ਕੀਤੀਆਂ ਜਾਣਗੀਆਂ। ਲੈ ਚੱਲਦੇ ਸਿੱਧੀਆਂ ਤਸਵੀਰਾਂ ਦੇ ਨਾਲ।
ਜਥੇਦਾਰ ਸੁਰਜੀਤ ਸਿੰਘ ਜੀ ਜੌਹਲ ਪ੍ਰਧਾਨ ਸਾਹਿਬ, ਸਾਡੀ ਵੈਲਫੇਅਰ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ, ਪ੍ਰਧਾਨ ਸਾਹਿਬ, ਹੋਰ ਮੈਂਬਰ ਸਾਹਿਬਾਨ ਤੇ ਇਲਾਕੇ ਤੋਂ ਜਿੰਨੇ ਵੀ ਪਤਵੰਤੇ ਸੱਜਣ, ਬਹੁਤ ਸਤਿਕਾਰਯੋਗ ਸ਼ਖਸੀਅਤਾਂ ਮੌਜੂਦ ਆ, ਆਈਆਂ ਤੇ ਦੁਸਾਂਝ ਕਲਾਂ ਦੇ ਸਰਪੰਚ ਸਾਹਿਬ ਵੀ ਆਏ ਆ। ਪਹਿਲਾਂ ਤਾਂ ਸਾਰਿਆਂ ਨੂੰ ਜੀ ਆਇਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਜਦੋਜਹਿਦ ਦੇ ਨਾਲ ਇਹ ਹਸਪਤਾਲ ਪਹਿਲਾਂ ਦੁਸਾਂਝ ਕਲਾਂ ਨੇ ਸ਼ੁਰੂ ਕੀਤਾ ਸੀ ਪਿੰਡ ਨੇ, ਫਿਰ ਕਈ ਵਿੱਚ ਮੁਸ਼ਕਲਾਂ ਆਉਂਦੀਆਂ ਰਹੀਆਂ ਤੇ ਨਵੇਂ ਸਿਰੇ ਜਥੇਦਾਰ ਸੁੱਚਾ ਸਿੰਘ ਜੀ ਜੌਹਲ ਹੋਣਾਂ ਨੇ ਬਹੁਤ ਹਿੰਮਤ ਦੇ ਨਾਲ ਇਹ ਹਸਪਤਾਲ ਨੂੰ ਸ਼ੁਰੂ ਕੀਤਾ ਸੀ ਤੇ ਡਾਕਟਰ ਮਲਕੀਤ ਸਿੰਘ ਹੋਣਾਂ ਦੀ ਮੌਤ ਤੋਂ ਬਾਅਦ ਕੋਈ ਬਹੁਤਾ ਚੰਗਾ ਸਮਾਂ ਹਸਪਤਾਲ ਨੂੰ ਮਿਲਿਆ ਨਹੀਂ, ਡਾਕਟਰ ਟਿਕ ਕੇ ਮਿਲੇ ਨਹੀਂ ਤੇ ਹੁਣ ਆਪਣੇ ਕੋਲ ਨਵੇਂ ਡਾਕਟਰ ਆਏ ਆ ਤੇ ਉਹਨਾਂ ਨੂੰ ਅੱਜ ਆਪਾਂ ਚਾਰਜ ਸੰਭਾਲਣਾ ਆ। ਡਾਕਟਰ ਕੁਲਦੀਪ ਸਿੰਘ ਜੀ ਤੇ ਉਹਨਾਂ ਦੇ ਨਾਲ ਸਹਾਇਕ ਡਾਕਟਰ ਜਸਵਿੰਦਰ ਚੀਮਾ ਜੀ, ਉਹ ਵੀ ਬੈਠੇ ਆ। ਇਹਨਾਂ ਸਾਰਿਆਂ ਦੀ ਬੜੀ ਹਿੰਮਤ ਦੇ ਨਾਲ, ਸਹਾਇਤਾ ਦੇ ਨਾਲ ਹਸਪਤਾਲ ਨੂੰ ਸ਼ੁਰੂ ਕਰਨਾ ਆ। ਤੁਹਾਡੀ ਸਾਰਿਆਂ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰਿਆਂ ਦੇ
ਪਿੰਡ ਲਹਿਣਾ ਕਲਾਸਕੇ ਵੱਲੋਂ ਸਾਬਕਾ ਸਰਪੰਚ ਹਾਂ ਜੀ ਮੈਂ। ਮੈਨੂੰ ਜੌਹਲ ਸਾਹਿਬ ਇੱਥੇ ਕਿਹਾ ਵੀ ਇੱਥੇ ਆਪਾਂ ਸ਼ਾਮਲ ਹੋਵੋ ਨਾਲ, ਵੀ ਆਪਾਂ ਹਸਪਤਾਲ ਨੂੰ ਵਧੀਆ ਢੰਗ ਦੇ ਨਾਲ ਚਲਾਉਣਾ। ਤਦ ਤੋਂ ਨਾਲ ਹਸਪਤਾਲ ਜੁੜੇ ਹੋਏ ਆ। ਉਹਨਾਂ ਤੋਂ ਪਹਿਲਾਂ ਮਾਸਟਰ ਸੰਗਾਰਾ ਸਿੰਘ ਜੀ ਵੀ ਦੁਸਾਂਝ ਕਲਾਂ ਵਾਲੇ ਬਹੁਤ ਮਿਹਨਤ ਕਰਦੇ, ਭਾਜੀ ਬਲਵਿੰਦਰ ਸਿੰਘ ਬੈਠੇ ਆ, ਸਾਰੇ ਜਿੰਨੇ ਵੀ ਸਾਡੇ ਹੋਰ ਮੈਂਬਰ, ਪ੍ਰਧਾਨ ਜੀ ਬੈਠੇ ਲੇਲਾਂ ਵਾਲੇ, ਭਾਜੀ ਸੰਤੋਖ ਸਿੰਘ ਜੀ ਚੱਕ ਵਾਲੇ, ਹੋਰ ਵੀ ਜਿੰਨੇ ਸਾਡੇ ਮੈਂਬਰ ਸਾਥੀ ਬੈਠੇ ਆ। ਇਹ ਡਾਕਟਰ ਮਲਕੀਤ ਉਹਨਾਂ ਦੀ, ਡਾਕਟਰ ਸਾਹਿਬ ਦੀ ਮੌਤ ਤੋਂ ਬਾਅਦ ਸਾਨੂੰ ਕਈ ਪਰੇਸ਼ਾਨੀਆਂ ਆਈਆਂ ਤੇ ਡਾਕਟਰ ਆਏ, ਫਿਰ ਨਹੀਂ ਸਾਡਾ ਕੰਮ ਸੂਤ ਚੱਲਿਆ। ਹੁਣ ਕਾਫੀ ਸਮੇਂ ਤੋਂ ਅਸੀਂ ਭਾਲ ਸੀਗੀ। ਪਿਛਲੇ ਦਿਨਾਂ ਵਿੱਚ ਡਾਕਟਰ ਚੀਮਾ ਜੀ ਇਹਨਾਂ ਨੇ ਉੱਦਮ ਕੀਤਾ। ਕਾਫੀ ਦਿਨਾਂ ਤੋਂ ਭਾਜੀ ਉਹਨਾਂ ਨਾਲ ਵਿਚਾਰ ਵਟਾਂਦਰਾ ਹੋਣ ਤੋਂ ਬਾਅਦ ਡਾਕਟਰ ਸਾਹਿਬ ਮਿਲੇ ਆ, ਜਿਹੜੇ ਕਿ ਆਪਾਂ ਨੂੰ 24 ਘੰਟੇ ਇੱਥੇ ਸਰਵਿਸ ਦੇਣਗੇ, ਜਿਹੜਾ ਕਿ ਸਾਡੀ ਜ਼ਰੂਰੀ ਇਹ ਮੰਗ ਸੀ ਕਿ ਕੋਈ ਰਾਤ ਬਰਾਤੇ ਵੀ ਬੰਦਾ ਕੋਈ ਢਿੱਲਾ ਮੱਠਾ ਹੋ ਸਕਦਾ। ਇਲਾਕੇ ਦੇ ਵਿੱਚ ਹਸਪੀਟਲ ਦੀ ਇੱਥੇ ਬਹੁਤ ਘਾਟ ਆ ਤੇ ਉਸ ਗੱਲ ਨੂੰ ਨਹੀਂ ਮੰਨਦਿਆਂ ਹੋਇਆਂ ਰਲ ਕੇ ਇੱਕ ਟੀਮ ਦੀ ਤਰ੍ਹਾਂ ਸਾਰੇ ਡਾਕਟਰ ਸਾਹਿਬਾਨ ਆਪਣੇ ਇਲਾਕੇ ਨੂੰ ਇਮਾਨਦਾਰੀ ਦੇ ਨਾਲ ਬਹੁਤ ਵਧੀਆ ਸਸਤਾ ਆਪਾਂ ਨੂੰ ਇਲਾਜ ਦੇਣਗੇ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ, ਸਾਡਾ ਹਸਪੀਟਲ ਜਿਹੜੇ ਸਾਡੇ ਬਜ਼ੁਰਗਾਂ ਨੇ, ਇਲਾਕਿਆਂ ਦੇ ਭਰ ਦੇ ਬਜ਼ੁਰਗਾਂ ਨੇ ਬਹੁਤ ਮਿਹਨਤ ਕਰਕੇ, ਜੇ ਆਪਾਂ ਬਾਹਰ ਜਾ ਕੇ ਦੇਖੀਏ, ਐਡੀ ਵੱਡੀ ਬਿਲਡਿੰਗ ਬਣਾਉਣੀ ਬਹੁਤ ਵੱਡਾ ਕੰਮ ਆ। ਇਹ ਬਜ਼ੁਰਗਾਂ ਦੀ ਸਾਨੂੰ ਦੇਣ ਆ, ਆਪਾਂ ਇਹਨੂੰ ਸੰਭਾਲੀਏ। ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਕਿ ਆਪਾਂ ਪਿੰਡ ਪਿੰਡ ਜਾ ਕੇ ਪ੍ਰਚਾਰ ਕਰੀਏ ਕਿ ਇੱਥੇ ਡਾਕਟਰ ਸਾਹਿਬਾਨ ਆ ਕੇ ਬਹਿ ਗਏ ਆ, ਆਪਾਂ ਇਹਨਾਂ ਤੋਂ ਜਿਹੜੀਆਂ ਸਿਹਤ ਸਹੂਲਤਾਂ ਲਈਏ ਔਰ ਸਸਤੇ ਰੇਟਾਂ, ਸਸਤਾ ਇਲਾਜ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਮੇਰਾ ਖਿਆਲ ਆ ਵੀ ਮੈਂ ਜਿੰਨੇ ਕੁ ਵੀ ਆਪਾਂ ਇੱਥੇ ਪਤਵੰਤੇ ਸੱਜਣ ਬੈਠੇ ਆ, ਸਾਰਿਆਂ ਨਾਲੋਂ ਕਮਜ਼ੋਰ ਮੈਂ ਕਿਰਤੀ ਵਿਅਕਤੀ ਆ। ਅਤੇ ਮੇਰਾ ਖਿਆਲ ਆ ਵੀ ਮੈਂ 10-11 ਸਾਲ ਤੋਂ ਜਦੋਂ ਤੋਂ ਜੁੜਿਆ, ਲੱਖ ਕੁ ਦੇ ਕਰੀਬ ਤਾਂ ਮੈਂ ਵੀ ਸੇਵਾ ਕਰਤੀ ਆਪਣੀ ਕਿਰਤ ਦੇ ਵਿੱਚੋਂ, ਨਾਲੇ ਮੈਂ ਕਿਰਤੀ ਬੰਦਾ ਆ। ਇਹ ਸੇਵਾ ਦੀ ਵੀ ਇੱਥੇ ਲੋੜ ਆ ਅਤੇ ਸਹਿਯੋਗ ਦੀ ਬਹੁਤ ਲੋੜ ਆ। ਮਰੀਜ਼ਾਂ ਨੂੰ ਭੇਜੋ, ਆਪਣੇ ਇਲਾਕੇ ਦੇ ਵਿੱਚ ਦੱਸੋ, ਜੇ ਕੋਈ ਮੁਸ਼ਕਲ ਆਈ ਆਪਾਂ ਕਮੇਟੀ ਨੇ ਦੇਖਣੀ ਹੁੰਦੀ ਆ। ਜੇ ਕਿਸੇ ਤੋਂ ਵੱਧ ਘੱਟ ਕੋਈ ਪੈਸਿਆਂ ਦੀ ਵੀ ਗੱਲ ਨਹੀਂ ਹੁੰਦੀ, ਕਦੇ ਹੋਈ ਨਹੀਂ ਹੈਗੀ, ਜੇ ਕਿਤੇ ਹੋਈ ਵੀ ਹੈ ਤਾਂ ਉਹਨੂੰ ਵੀ ਹੱਲ ਕੀਤਾ। ਅਤੇ ਮੈਂ ਹੁਣ ਬੇਨਤੀ ਕਰਦਾ ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਉਹ ਵੀ ਆਪਣੇ ਵਿਚਾਰ ਰੱਖਣ। ਪ੍ਰਿੰਸੀਪਲ ਰਾਮਤੀਰਥ ਸਿੰਘ ਜੀ ਗਰੇਵਾਲ।
ਡਾਕਟਰ ਸਾਹਿਬਾਨ, ਮੇਰੇ ਸਾਥੀ ਕਮੇਟੀ ਮੈਂਬਰਾਂ ਤੇ ਆਏ ਹੋਏ ਇਲਾਕੇ ਦੇ ਬਹੁਤ ਹੀ ਪਤਵੰਤੇ ਸੱਜਣੋ, ਮੇਰੀਓ ਭੈਣੋ, ਮੇਰੇ ਵੀਰੋ, ਸਾਰਿਆਂ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਇਹ ਜਿਹੜੀ ਜ਼ਮੀਨ ਵਾ, ਇਹ ਵੀ ਦੁਸਾਂਝਾਂ ਦੇ ਬਜ਼ੁਰਗ ਨੇ ਦਾਨ ਕੀਤੀ ਸੀ ਤੇ ਉਸ ਜ਼ਮੀਨ ਦੇ ਵਿੱਚੋਂ ਉਹ ਫੋਟੋ ਲੱਗੀ ਹੈ ਟੌਹੜਾ ਸਾਹਿਬ, 4 ਕਨਾਲ ਤੇ 12 ਮਰਲੇ ਥਾਂ ਜਿਹੜਾ ਆ ਇਹ ਹਸਪਤਾਲ ਬਣਾਉਣ ਲਈ ਇੱਥੇ ਨੀਂਹ ਪੱਥਰ ਰੱਖ ਕੇ ਦਾਨ ਕਰ ਗਏ ਤੇ ਹਸਪਤਾਲ ਬਹੁਤ ਸੋਹਣਾ ਚੱਲਿਆ, ਬਹੁਤ ਵਧੀਆ ਚੱਲਿਆ। ਤੇ ਇਹ ਗੱਲ ਵੀ ਕਰਨੀ ਬਣਦੀ ਆ ਵੀ ਇੱਕ ਵਾਰੀ ਇਹ ਹਸਪਤਾਲ ਨੂੰ ਬੰਦ ਕਰਾਉਣ ਲਈ ਵੀ ਬੜੇ ਯਤਨ ਕੀਤੇ, ਬੰਦ ਹੋ ਗਿਆ ਸੀਗਾ, ਜਿੰਦੇ ਲੱਗ ਗਏ। ਸ਼੍ਰੋਮਣੀ ਕਮੇਟੀ ਨੂੰ ਚੁੱਕਿਆ, ਜਾ ਕੇ ਦਖਲ ਦਿੱਤਾ ਤੇ ਸਰਦਾਰ ਸੁੱਚਾ ਸਿੰਘ ਜੀ ਜੌਹਲ ਦਾ ਨਾਂ, ਜਿਨ੍ਹਾਂ ਨੇ ਬਹੁਤ ਹੀ ਉੱਦਮ ਦੇ ਨਾਲ, ਬਹੁਤ ਹੀ ਆਪਣੀ ਪਾਵਰ ਦੇ ਨਾਲ ਇਹ ਹਸਪਤਾਲ ਨੂੰ ਦੁਬਾਰਾ ਚਲਾਇਆ। ਤਕਰੀਬਨ 8 ਲੱਖ ਰੁਪਈਆ ਉਸ ਵੇਲੇ ਜਿੰਦੇ ਭੰਨ ਕੇ ਜਿਹੜੀਆਂ ਢਹਿਆ ਸੀਗਾ ਇਹਨੂੰ ਰਿਪੇਅਰ ਕਰਨ ਦੇ ਉੱਤੇ ਲੱਗਾ। ਤੇ ਸਾਰੀ ਜਿਹੜੀ ਆ ਵੈਲਫੇਅਰ ਕਮੇਟੀ ਆ 40-45 ਪਿੰਡਾਂ ਦੀ, ਇਹਨਾਂ ਸਾਰਿਆਂ ਨੇ ਬੜੀ ਹਿੰਮਤ ਮਾਰੀ ਤੇ ਹਸਪਤਾਲ ਫਿਰ ਬਹੁਤ ਸੋਹਣਾ ਚੱਲਿਆ। ਡਾਕਟਰ ਸਾਹਿਬ ਦੀ ਡੈਥ ਹੋ ਗਈ। ਡਾਕਟਰ ਮਲਕੀਤ ਸਿੰਘ ਉਹਨਾਂ ਦਾ ਵੀ ਵਰਣਨ ਕਰਨਾ ਜ਼ਰੂਰੀ ਆ, ਕਿਉਂਕਿ ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਤੇ ਉਹਨਾਂ ਨੇ ਇਹ ਡਾਕਟਰ ਸਾਨੂੰ ਬੜਾ ਚਲਾਉਣ ਵਾਲੇ ਨਹੀਂ ਮਿਲ ਸਕੇ। ਹੁਣ ਮੈਨੂੰ ਬੜੀ ਆਸ ਆ, ਕਿਉਂਕਿ ਅਸੀਂ ਇੱਕ ਦਿਨ ਬੈਠੇ ਸੀ, ਗੱਲ ਵੀ ਕੀਤੀ ਆ ਆਪਾਂ। ਮੈਂ ਡਾਕਟਰ ਸਾਹਿਬ ਨੇ ਜਿਹੜੇ ਅੱਜ, ਜਿਨ੍ਹਾਂ ਨੇ ਅੱਜ ਇਹ ਸੰਭਾਲਣਾ ਚਾਰਜ, ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਾਂਗਾ ਕਿ ਆਪਾਂ ਕਿਸੇ ਦੀ ਕੋਈ ਸਿਫਾਰਸ਼, ਕਿਸੇ ਦੀ ਕੋਈ ਦਖਲਅੰਦਾਜ਼ੀ ਨਾ ਕਿਸੇ ਨੇ ਆਪਾਂ ਕਰੀਏ ਤੇ ਨਾ ਕਰਨੀ ਆ। ਸਿਰਫ ਇੱਕੋ ਹੀ ਏਮ ਰੱਖਣਾ ਆ ਵੀ ਇਹ ਹਸਪਤਾਲ ਕਿੱਦਾਂ ਤਾਂਹ ਨੂੰ ਜਾਂਦਾ।
ਇਹਨੂੰ ਆਪਾਂ ਅਗਾਂਹ ਲਿਜਾਣਾ ਆ। ਸਾਡੇ ਇਲਾਕੇ ਦੀ ਸ਼ਾਨ ਵਾ। ਸਾਡੇ ਇਲਾਕੇ ਮੁਕੰਦਪੁਰ ਤੋਂ ਲੈ ਕੇ ਫਗਵਾੜੇ ਤੱਕ, ਇੱਧਰ ਆਪਾਂ ਕਹਿ ਲਈਏ ਬੰਗਿਆਂ ਤੋਂ ਲੈ ਕੇ ਅੱਪਰੇ ਤੱਕ ਹੋਰ ਕੋਈ ਹਸਪਤਾਲ ਇੱਥੇ ਨਹੀਂ ਹੈ ਜਿਹੜਾ ਡਾਕਟਰਾਂ ਦੀ, ਕੁਆਲੀਫਾਈਡ ਡਾਕਟਰਾਂ ਦੇ ਨਾਲ ਚੱਲਦਾ ਹੋਵੇ। ਪਰਸਨਲ ਤਾਂ ਕੋਈ ਹੋ ਸਕਦਾ ਆ। ਤੇ ਇਸ ਕਰਕੇ ਸਾਰਿਆਂ ਨੂੰ ਨਾਲ ਜੋੜ ਕੇ, ਸਾਰਿਆਂ ਦਾ ਸਹਿਯੋਗ ਲੈ ਕੇ, ਇਮਾਨਦਾਰੀ ਦੇ ਨਾਲ ਆਪਾਂ ਜਿਹੜਾ ਇਹ ਹਸਪਤਾਲ ਨੂੰ ਅੱਗੇ ਲਿਜਾਈਏ। ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਡਾਕਟਰਾਂ ਨੂੰ ਹਿੰਮਤ ਦਿਓ ਔਰ ਸਾਡੇ ਇਸ ਕੰਮ ਵਿੱਚ ਸਹਾਈ ਹੋਇਓ ਤੇ ਸਾਡਾ ਇਹ ਹਸਪਤਾਲ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਅੱਗੇ ਵਾਂਗੂ ਜਿਸ ਤਰ੍ਹਾਂ ਜੌਹਲ ਸਾਹਿਬ ਦੇ ਟਾਈਮ ਚੱਲਦਾ ਸੀ, ਉਸੇ ਤਰ੍ਹਾਂ ਜਿਹੜਾ ਹੈ ਚੱਲੇ। ਇਹ ਨਹੀਂ ਮੈਂ ਕਹਿੰਦਾ ਵੀ ਜ਼ਿਆਦਾ ਲੋਕ ਬਿਮਾਰ ਹੋਣ ਤੇ ਸਾਡੇ ਹਸਪਤਾਲ 'ਚ ਬੜੀ ਭੀੜ ਹੋਵੇ। ਪਰਮਾਤਮਾ ਤੰਦਰੁਸਤੀ ਰੱਖੇ, ਬਿਮਾਰ ਕੋਈ ਨਾ ਹੋਵੇ, ਪਰ ਜਿਹੜਾ ਹੋਵੇ ਉਹਨੂੰ ਇੱਥੇ ਜਿਹੜਾ ਇਲਾਜ ਆ ਵਧੀਆ ਮਿਲੇ, ਇਹੀ ਸਾਡੀ ਬੇਨਤੀ ਆ। ਤੇ ਸਾਡੇ ਚੀਮਾ ਸਾਹਿਬ ਬੈਠੇ ਆ ਤੇ ਹੋਰ ਵੀ ਇਹਦੇ ਹਸਪਤਾਲ ਦੇ ਵਿੱਚ ਬੜੀਆਂ ਵੱਡੀਆਂ ਸਕੀਮਾਂ ਆ। ਸੁਖਜੀਤ ਸਿੰਘ ਜੀ ਹੁਣ ਤਾਂ ਰਾਤ ਦਿਨ ਇਹੀ ਸੋਚਦੇ ਰਹਿੰਦੇ ਆ ਵੀ ਆਪਾਂ ਇੱਥੇ ਆਹ ਵੀ ਲੈ ਆਈਏ। ਹੁਣ ਇੱਥੇ ਗਾਇਨੀ ਦੀ ਬੜੀ ਲੋੜ ਆ ਔਰ ਜਿਹੜੇ ਐਕੂਪੰਕਚਰ ਤੇ ਨਹੀਂ ਆ ਕਰੇ ਲਿਆ ਕਰਨਾ ਜਿਹੜਾ ਆ। ਹੋਰ ਵੀ ਇੱਕ ਲੈਬੋਰਟਰੀ ਇੱਕ ਜਿਹੜੀ ਸਾਡੇ ਆ ਰਹੀ, ਬੜੀ ਵੱਡੀ ਲੈਬੋਰਟਰੀ ਆ ਰਹੀ ਆ, ਜਿਹੜੇ ਬੜੇ ਸਸਤੇ ਰੇਟਾਂ ਦੇ ਉੱਤੇ ਜਿਹੜੇ ਵੱਡੇ ਵੱਡੇ ਟੈਸਟ ਜਿਹੜੇ ਆ ਉਹ ਇੱਥੇ ਹੋ ਜਾਇਆ ਕਰਨੇ ਆ। ਸੋ ਆਪਾਂ ਇਹਨੂੰ ਸਹਿਯੋਗ ਦਈਏ। ਤੇ ਇਹ ਜਿਸ ਤਰ੍ਹਾਂ ਦਾਨ ਕੀਤੀ ਸੀ ਜ਼ਮੀਨ, ਜਿਸ ਤਰ੍ਹਾਂ ਉਦੋਂ ਬਾਅਦ ਦਾਨੀ ਸੱਜਣਾਂ ਨੇ, ਜਿਸ ਤਰ੍ਹਾਂ ਮੇਰੇ ਵੀਰ ਨੇ ਦੱਸਿਆ ਕਿ 5-5 ਹਜ਼ਾਰ ਰੁਪਈਆ ਸਾਰੇ ਜਿਹੜੇ ਮੈਂਬਰ ਪਾਉਂਦੇ ਆ, ਉਹਦੇ ਦਾਨ ਦੇ ਸਿਰ ਤੇ ਚੱਲਦਾ। ਤੇ ਹੁਣ ਵੀ ਮੈਂ ਆਪਣੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਜਦ ਵੀ ਕਿਸੇ ਕੋਲ ਵੀ ਹਿੰਮਤ ਆ ਜਾਂ NRI ਵੀਰ ਮੇਰੇ ਜਿਹੜੇ ਬਾਹਰੋਂ ਆਉਂਦੇ ਆ, ਉਹ ਥੋੜ੍ਹਾ ਥੋੜ੍ਹਾ ਜੇ ਮਾੜਾ ਮਾੜਾ ਵੀ ਹੱਥ ਝਾੜਨ, ਸਾਡਾ ਬੜਾ ਵੱਡਾ ਸਹਾਰਾ ਹੋ ਜਾਂਦਾ ਆ। ਤੇ ਕੁਛ ਨਾ ਕੁਛ ਜਿਹੜਾ ਆ ਉਹ ਸਾਨੂੰ ਦੇ ਕੇ ਜਾਇਆ ਕਰੋ, ਤੇ ਤਾਂ ਕਿ ਸਾਡੇ ਪ੍ਰਧਾਨ ਨੂੰ ਹੌਸਲਾ ਰਹੇ। ਤੇ ਅੱਗੇ ਤੋਂ ਪੈਸੇ ਤੇ ਬਿਨਾਂ ਕੰਮ ਨਹੀਂ ਚੱਲਦੇ। ਤੇ ਪੈਸਾ ਦੇਣ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਮੇਰੇ ਵੀਰ ਬਾਹਰੋਂ ਵੀ ਆਉਂਦੇ ਆ, ਇੱਥੇ ਵੀ ਆ, ਜਿਨ੍ਹਾਂ ਦੇ ਕੰਮ ਚੰਗੇ ਵੀ ਆ, ਥੋੜ੍ਹਾ ਹੀ ਭਾਵੇਂ ਦਿਆ ਕਰੋ, ਥੋੜ੍ਹਾ ਥੋੜ੍ਹਾ ਜਿਹੜਾ ਬੂੰਦ ਬੂੰਦ ਜਿਹੜਾ ਦਰਿਆ ਤਲਾਅ ਭਰ ਜਾਂਦਾ, ਦਰਿਆ ਭਰ ਜਾਂਦਾ ਆ। ਸੋ ਆਪਾਂ ਇਹਨੂੰ ਰਲ ਕੇ ਚਲਾਈਏ। ਇੰਨਾ ਹੀ ਕਹਿੰਦਾ ਪ੍ਰਮਾਤਮਾ ਦੇ ਚਰਨਾਂ 'ਚ ਫੇਰ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਡਾਕਟਰਾਂ ਨੂੰ ਹਿੰਮਤ ਬਖਸ਼ੀਂ, ਸਾਡੇ ਡਾਕਟਰਾਂ ਨੂੰ ਸਮੱਤ ਬਖਸ਼ੀਂ ਔਰ ਇਹ ਹਸਪਤਾਲ ਜਿਹੜਾ ਤਰੱਕੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰੂੰਗਾ ਜਸਵਿੰਦਰ ਚੀਮਾ, ਡਾਕਟਰ ਜਸਵਿੰਦਰ ਚੀਮਾ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਡਾਕਟਰਾਂ ਦੀ ਜਿਹੜੀ ਟੀਮ ਆ ਆਪਾਂ ਨੂੰ ਮਿਲੀ ਆ। ਪਹਿਲਾਂ ਵੀ ਇਹਨਾਂ ਨੇ ਬੜੀ ਜਦੋਜਹਿਦ ਕੀਤੀ ਵੀ ਇਸ ਹਸਪਤਾਲ ਨੂੰ ਵਧੀਆ ਡਾਕਟਰ ਮਿਲ ਜਾਣ। ਹੁਣ ਵੀ ਇਹਨਾਂ ਦੀ ਕੋਸ਼ਿਸ਼ ਦੇ ਨਾਲ ਇਹ ਡਾਕਟਰ ਸਾਹਿਬ ਹੁਣੀ ਮਿਲੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣਾ ਵਿਊ, ਆਪਣੇ ਦੋ ਚਾਰ ਵਿਚਾਰ ਆਪਣੇ ਰੱਖਣ। ਜਸਵਿੰਦਰ ਚੀਮਾ।
ਸਮਾਗਮ ਦੇ ਵਿੱਚ ਇਕੱਠੇ ਹੋਏ ਗੁਰੂ ਗੋਬਿੰਦ ਸਿੰਘ ਹਸਪੀਟਲ ਵੈਲਫੇਅਰ ਸੁਸਾਇਟੀ ਦੇ ਮੈਂਬਰ ਸਾਹਿਬਾਨ, ਪ੍ਰਧਾਨ ਜੀ, ਸਰਪੰਚ ਸਾਹਿਬ, ਸਾਡੇ ਪਰਮ ਮਿੱਤਰ ਪਰਮਿੰਦਰ ਜੀ, ਹੋਰ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ, ਬੀਬੀਆਂ ਭੈਣੀਆਂ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਥੀਆਂ ਨੇ, ਮੈਂਬਰ ਸਾਹਿਬਾਨ ਨੇ ਦੱਸਿਆ, ਡਾਕਟਰ ਮਲਕੀਤ ਸਿੰਘ ਨਾਲ ਸਾਡਾ ਵੀ ਬਹੁਤ ਵਧੀਆ ਪਿਆਰ ਸੀ, ਵਾਹ ਪੈਂਦਾ ਰਿਹਾ। ਜਥੇਦਾਰ ਉਹਨਾਂ ਨੇ ਵੀ ਅਸੀਂ ਬੜੇ ਮਿਲਦੇ ਰਹੇ ਇਹਨਾਂ ਨੂੰ। ਸੋ ਹੁਣ ਵੀ ਮੈਨੂੰ ਬੈਠੇ ਉਹਨਾਂ ਦੇ ਫਰਜ਼ੰਦ ਸੁਰਜੀਤ ਸਿੰਘ ਜੌਹਲ ਜੀ, ਉਹੀ ਰੂਪ ਸਾਰਾ ਕੁਛ ਉਹੀ ਆ। ਪਰ ਜਿੱਥੋਂ ਤੱਕ ਤੁਸੀਂ ਸਾਡੇ 'ਤੇ ਭਰੋਸਾ ਪ੍ਰਗਟ ਕੀਤਾ, ਸਾਡੀ ਕੋਸ਼ਿਸ਼ ਹੋਵੇਗੀ ਵੀ ਇੱਥੇ ਪੂਰੇ ਡਾਕਟਰਾਂ ਦੀ ਟੀਮ, ਸਪੈਸ਼ਲਿਸਟ ਡਾਕਟਰਾਂ ਦੀ ਟੀਮ ਬਣਾ ਕੇ ਅੱਜ ਅਸੀਂ ਸ਼ੁਰੂ ਕਰ ਲੈਣਾ ਆ। ਸਾਡਾ ਜੋ ਪਲਾਨ ਆ, ਹੱਡੀਆਂ ਦਾ ਡਾਕਟਰ ਵੀ ਲਿਆਵਾਂਗੇ, MD heart ਦਾ ਡਾਕਟਰ ਵੀ, ਭਾਵੇਂ ਹਫ਼ਤੇ 'ਚ ਇੱਕ ਦਿਨ ਆਵੇ, 2 ਦਿਨ, ਪੂਰੀ ਟੀਮ ਬਣਾ ਕੇ ਤੁਹਾਡੇ ਇਲਾਕੇ ਦੇ ਵਿੱਚ ਸੇਵਾਵਾਂ ਦੇਵਾਂਗੇ। ਔਰ ਇਹਦੇ ਨਾਲ ਨਾਲ ਜਿੱਥੇ ਅਸੀਂ ਕੋਸ਼ਿਸ਼ ਕਰਨੀ ਆ, ਤੁਹਾਡਾ ਵੀ ਸਾਨੂੰ ਬਹੁਤ ਸਹਿਯੋਗ ਦੀ ਲੋੜ ਆ। ਪਰ ਮੈਨੂੰ ਪਤਾ ਆ, ਤੁਸੀਂ ਪਹਿਲਾਂ ਵੀ ਇਸ ਹਸਪਤਾਲ ਨੂੰ ਸਹਿਯੋਗ ਦਿੰਦੇ ਰਹੇ ਹੋ, ਡਾਕਟਰਾਂ ਦੀ ਟੀਮਾਂ ਨੂੰ ਸਹਿਯੋਗ ਦਿੰਦੇ ਰਹੇ ਹੋ, ਹੁਣ ਵੀ ਦਿੰਦੇ ਰਹੋਗੇ। ਸੋ ਬਾਕੀ ਮੈਂ ਆਪਣੀ ਟੀਮ ਵੱਲੋਂ ਤੁਹਾਨੂੰ ਸਭ ਨੂੰ ਭਰੋਸਾ ਦਿੰਦਾ ਵੀ ਅਸੀਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਸੇਵਾਵਾਂ ਔਰ ਸਸਤੀਆਂ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੁੜਨ ਦੇ ਨਾਲ ਆਪਾਂ ਨੂੰ ਮਾਣ ਹੀ ਮਿਲਦਾ। ਇਹ ਬੜੀ ਵਧੀਆ ਸੰਸਥਾ ਆ, ਇਹਨੂੰ ਆਪਾਂ ਬਹੁਤ ਵੱਡੀ ਸੰਸਥਾ ਕਰਨਾ। ਇਹਦੇ ਨਾਲ ਜੁੜਨ ਲਈ ਕਿਸੇ 'ਤੇ ਕੋਈ ਪਾਬੰਦੀ ਨਹੀਂ, ਕਿਸੇ ਨੂੰ, ਹਰ ਇੱਕ ਨੂੰ welcome ਆ। ਜਿਹੜਾ ਵੀ ਮਰਜ਼ੀ ਮੈਂਬਰ ਇਹਦੇ ਵਿੱਚ ਸ਼ਾਮਲ ਹੋ ਸਕਦਾ। ਇਹ ਨਹੀਂ ਕਿ ਅਸੀਂ ਜੀ ਕਰਨੇ ਨਹੀਂ, ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ ਆ। ਐਤਕੀਂ ਵੀ ਮੈਂ ਇਲਾਕੇ ਦੇ ਤਕਰੀਬਨ ਸਾਰੇ ਸਰਪੰਚਾਂ ਨੂੰ ਚਿੱਠੀਆਂ ਦਿੱਤੀਆਂ, ਲੇਕਿਨ ਲੋਕ ਆਉਂਦੇ ਨਹੀਂ ਹੈਗੇ, ਆਏ ਨਹੀਂ ਹੈ। ਅਤੇ ਮੈਂ ਧੰਨਵਾਦ ਕਰਦਾ ਸਾਡੇ ਦੁਸਾਂਝ ਕਲਾਂ ਦੇ ਸਰਪੰਚ ਸਾਹਿਬ, ਉਹ ਪਹੁੰਚੇ ਵੀ ਆ ਅਤੇ ਜਦੋਂ ਵੀ ਉਹਨਾਂ ਨੂੰ ਕਹਿੰਦੇ ਆ ਇੱਥੇ ਨਰੇਗਾ ਦੀ ਟੀਮ ਲਾ ਕੇ ਸਫਾਈ ਕਰਵਾਉਂਦੇ, ਹੋਰ ਵੀ ਕੋਈ ਕੰਮ ਕਹੀਦਾ, ਅਤੇ ਦੁਸਾਂਝ ਕਲਾਂ ਦੇ ਸਰਪੰਚ ਇਹਨਾਂ ਨੇ ਬੜਾ ਸਾਨੂੰ ਸਹਿਯੋਗ ਦਿੱਤਾ, ਗਾਹਾਂ ਵੀ ਦੇਣਗੇ। ਮੈਂ ਹੁਣ ਬੇਨਤੀ ਕਰਦਾ ਸਾਡੇ ਸੰਸਥਾ ਦੇ ਪ੍ਰਧਾਨ ਸੁਖਜੀਤ ਸਿੰਘ ਜੀ ਜੌਹਲ, ਉਹ ਆਪਣੇ ਵਿਚਾਰ ਰੱਖਣ, ਉਹ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਸੁਖਜੀਤ ਸਿੰਘ ਜੌਹਲ।
ਇਸ ਸਮਾਗਮ ਵਿੱਚ, ਜਿਸ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਗੁਰੂ ਗੋਬਿੰਦ ਸਿੰਘ ਹਸਪੀਟਲ ਦੀ ਦੁਬਾਰਾ ਸ਼ੁਰੂਆਤ ਕਰਨ ਜਾ ਰਹੇ ਹਾਂ, ਕਿਉਂਕਿ ਬਹੁਤ ਸਮੇਂ ਤੋਂ ਡਾਕਟਰ ਮਲਕੀਤ ਸਿੰਘ ਉਹਨਾਂ ਤੋਂ ਬਾਅਦ ਇੱਥੇ ਹਮੇਸ਼ਾ ਵਿੱਚ ਮੈਂ ਸਮਝਦਾ ਵੀ ਇਲਾਕੇ ਭਰ ਦੇ ਜਿਹੜੇ ਸਾਰੇ ਸੱਜਣ ਆ, ਉਹ ਇੱਥੇ ਪਹੁੰਚੇ ਆ ਤੇ ਇਲਾਕੇ ਲਈ ਇੱਕ ਖੁਸ਼ਕਿਸਮਤ ਸਮਾਂ ਆ, ਜਦ ਕਿ ਪਿੰਡਾਂ ਦੇ ਵਿੱਚ ਸਿਹਤ ਸੇਵਾਵਾਂ ਦਾ ਜਿਸ ਤਰ੍ਹਾਂ ਸਾਰਿਆਂ ਨੇ ਜ਼ਿਕਰ ਕੀਤਾ ਪਹਿਲਾਂ ਕਿ ਇੱਥੋਂ ਬੰਗਾ, ਫਗਵਾੜਾ, ਇੱਧਰ ਬਰਾਮ, ਇਸ ਤੋਂ ਵਿਚਕਾਰ ਕੋਈ ਹਸਪੀਟਲ ਨਹੀਂ।
ਆਪਾਂ ਨੂੰ ਇਹ ਹਸਪੀਟਲ ਮਿਲਿਆ ਔਰ ਮੈਂ ਸਮਝਦਾ ਇਹ ਹਸਪੀਟਲ ਨੂੰ ਚਲਾਉਣ ਲਈ ਆਪਾਂ ਨੂੰ ਸਾਰਿਆਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਕਰਨਾ ਚਾਹੀਦਾ ਤੇ ਇਹ ਅੱਗੇ ਵਧੇ ਤੇ ਆਪਾਂ ਸਾਰੇ ਜਿਹੜੇ ਲੋਕ ਆ, ਪੇਂਡੂ ਲੋਕਾਂ ਲਈ ਖਾਸ ਕਰਕੇ ਇਹ ਇੱਕ ਸਹੂਲਤ ਜਿਹੜੀ ਮਿਲੀ ਆ, ਇਹਦਾ ਆਪਾਂ ਜਿਹੜਾ ਮਾਣ ਸਕੀਏ ਤਾਂ ਜਿਹੜੇ ਲੋਕਾਂ ਨੂੰ ਵੀ ਇੱਥੇ ਹੋਊਗਾ ਕਿ ਸਾਨੂੰ ਇਹ ਜਿਹੜੀ ਸਹੂਲਤ ਮਿਲ ਰਹੀ ਹੈ, ਬਹੁਤ ਚੰਗੀ ਸਹੂਲਤ ਮਿਲ ਰਹੀ ਆ ਤੇ ਇਹ ਸਹੂਲਤ ਦਾ ਮਾਣਨ ਦੇ ਲਈ ਆਪਾਂ ਦੇ ਕੋਲ ਇੱਥੇ ਆਉਂਦੇ ਜਾਂਦੇ ਰਹਿਣਗੇ। ਬਾਕੀ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਸੀ ਕਿ ਸਾਨੂੰ ਜਿਹੜਾ ਮੋਨਿਟਰੀ ਸਹਿਯੋਗ ਵੀ ਜ਼ਰੂਰਤ ਹੁੰਦੀ ਆ, ਕਿਉਂਕਿ ਬਿਲਡਿੰਗ ਦੀ ਮੇਨਟੇਨੈਂਸ ਦੇ ਲਈ ਸਾਡੇ ਕੋਲ ਕੋਈ ਸੋਰਸ ਨਹੀਂ ਹੈਗਾ। ਉਹ ਸੋਰਸ ਦੇ ਲਈ ਮੈਂ ਸਮਝਦਾ ਵੀ ਸਾਰੇ ਭਰਾ ਇੱਥੇ ਬੈਠੇ ਆ, ਉਹ ਜਿੰਨਾ ਜਿੰਨਾ ਵੀ ਸਹਿਯੋਗ ਪਾ ਸਕਦੇ ਹੋਣ, ਅਸੀਂ ਕੋਈ ਬਹੁਤੀ ਵੱਡੀ ਰਕਮ ਨਹੀਂ ਅਸੀਂ ਮੰਗਦੇ, ਜਿੰਨਾ ਵੀ ਸਹਿਯੋਗ ਕਰ ਸਕਦੇ ਹੋਣ ਉਹ ਸਾਡਾ ਸਹਿਯੋਗ ਕਰਨ। ਇਹਨਾਂ ਸ਼ਬਦਾਂ ਨਾਲ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ,
ਨਹੀਂ ਪਤਾ। ਹਾਂਜੀ, ਹਾਂ।
ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਅਰਦਾਸ ਕਰਨੀ ਆ ਹਸਪਤਾਲ ਨੂੰ ਸ਼ੁਰੂ ਕਰਨ ਦੇ ਲਈ।
ਤੁਸੀਂ ਗੱਲ ਡਾਕਟਰ ਸੁਖਬੀਰ ਸਿੰਘ ਜੀ, ਤੁਸੀਂ ਗੱਲ ਕਰਦੇ ਹੋ। ਉਹ ਭਾਜੀ ਪ੍ਰਿੰਸੀਪਲ ਸਾਹਿਬ ਕਹਿ ਰਹੇ, ਬਾਰ ਬਾਰ ਕਹਿੰਦੇ ਵਧੀਆ ਚੱਲ ਰਿਹਾ।
ਅੱਛਾ ਚਲੋ। ਸਾਡੇ ਹਸਪਤਾਲ ਦੇ ਵਿੱਚ ਸੁਖਵੀਰ ਸਿੰਘ ਜੀ BDS doctor ਸੇਵਾ ਨਿਭਾ ਰਹੇ ਆ। ਉਹਨਾਂ ਦੀ ਤਾਂ ਦੱਸਿਆ ਵੀ ਉਹਨਾਂ ਬਾਰੇ ਦੱਸਣ ਦੀ ਕੋਈ ਲੋੜ ਨਹੀਂ, ਕਿਉਂਕਿ ਲੰਮੇ ਸਮੇਂ ਤੋਂ ਕਰ ਰਹੇ, ਤਾਂ ਉਹਨਾਂ ਦੀ ਕਦੇ ਕੋਈ ਕੰਪਲੇਂਟ ਕਿਸੇ ਵੱਲੋਂ ਵੀ ਨਹੀਂ ਆਈ। ਇੰਨਾ ਇੰਨਾ ਵਧੀਆ ਉਹ ਟਰੀਟਮੈਂਟ ਦੇ ਰਹੇ ਆ ਅਤੇ ਬੜੇ ਮਾਣ ਨਾਲ ਅਸੀਂ ਉਹਨਾਂ ਦਾ ਕਰਦੇ ਹਾਂ।
ਜਿਹੜਾ ਉਹਨਾਂ ਦਾ ਆਪਰੇਸ਼ਨ ਦਾ ਸ਼ੁਰੂ
ਅਤੇ ਉਹਨਾਂ ਨੂੰ ਸਾਡੀ ਕਮੇਟੀ ਨੇ ਇਹ ਵੀ ਅੱਗੇ ਫੈਸਲਾ ਕੀਤਾ ਵੀ ਉਹਨਾਂ ਨੂੰ ਡਿਪਟੀ ਡਾਇਰੈਕਟਰ ਕਮੇਟੀ ਦੇ ਵਿੱਚ ਰੱਖਣਾ ਆ। ਉਹ ਹੁਣ ਜਦੋਂ ਪ੍ਰਧਾਨ ਸਾਹਿਬ ਉਹਨਾਂ ਨਾਲ ਕਰਾਂਗੇ ਗੱਲਬਾਤ, ਅਤੇ ਉਹਨਾਂ ਨੂੰ ਡਿਪਟੀ ਡਾਇਰੈਕਟਰ ਰੱਖਣਾ। ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਉਹਨਾਂ ਨੂੰ ਇਹ ਤਰਜੀਹ ਦਿੱਤੀ, ਉਹਨਾਂ ਦੀ ਜਿਹੜੇ ਮਾਣ ਆ ਜਿਹੜਾ ਉਹਨਾਂ ਨੂੰ ਇਹ ਦੇਣਾ ਆ। ਅਤੇ ਹੁਣ ਆਪਾਂ ਅਰਦਾਸ ਕਰਨੀ ਆ, ਅਰਦਾਸ ਦੇ ਵਿੱਚ ਸਾਰਿਆਂ ਨੇ ਸ਼ਾਮਲ ਹੋਣਾ। ਉਸ ਤੋਂ ਉਪਰੰਤ ਸਾਰਿਆਂ ਨੇ ਚਾਹ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਆ। ਅਤੇ ਹੁਣ ਮੈਂ ਗਿਆਨੀ ਜੀ ਨੂੰ ਬੇਨਤੀ ਕਰਦਾ ਕਿ ਉਹ ਇੱਥੇ ਨੇੜੇ ਆ ਜਾਣ ਅਤੇ ਅਰਦਾਸ ਕਰਨੀ, ਆਪਾਂ ਖੜ੍ਹੇ ਹੋਣਾ ਸਾਰਿਆਂ।
ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ। ਪਾਤਸ਼ਾਹੀ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਾ ਨਾਉ ਦੇ ਆਵੇ ਤਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸਿਰ ਤੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਹੀ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਕੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਮਹਾਰਾਜ, ਆਪਣੇ ਪੰਥ ਉੱਪਰ ਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਦੇ ਹਜ਼ੂਰ ਅਰਦਾਸ ਬੇਨਤੀ ਹੈ। ਮਹਾਰਾਜ, ਆਪ ਦੀ ਕਿਰਪਾ ਸਦਕਾ ਗੁਰੂ ਗੋਬਿੰਦ ਸਿੰਘ ਵੈਲਫੇਅਰ ਕਮੇਟੀ ਵੱਲੋਂ ਲੋਕਾਂ ਦੇ ਅਤੇ ਮਨੁੱਖਤਾ ਦੀ ਭਲਾਈ ਹਿੱਤ ਗੁਰੂ ਗੋਬਿੰਦ ਸਿੰਘ ਹਸਪਤਾਲ ਦੀ ਮੁਰੰਮਤ ਕੀਤੀ ਜਾ ਰਹੀ। ਮਹਾਰਾਜ, ਆਪ ਆਗਿਆ ਬਖਸ਼ਣੀ, ਆਪ ਕਿਰਪਾ ਕਰਨੀ। ਸਮੂਹ ਮੈਂਬਰਾਂ ਉੱਪਰ, ਡਾਕਟਰਾਂ ਉੱਪਰ, ਕਰਮਚਾਰੀਆਂ ਉੱਪਰ ਆਪਣਾ ਮਿਹਰ ਭਰਿਆ ਰੱਖਣਾ, ਗੁਰਬਾਣੀ ਦਾਨ ਬਖਸ਼ਣਾ, ਦੁੱਖਾਂ, ਪਾਪਾਂ, ਕਲੇਸ਼ਾਂ ਤੋਂ ਬਚਾ ਕੇ ਰੱਖਣਾ, ਆਪਣਾ ਕੰਮ ਪੂਰੀ ਇਮਾਨਦਾਰੀ ਦੇ ਨਾਲ ਕਰਨ ਦੀ ਸਮਰੱਥਾ ਬਖਸ਼ਣੀ। ਮਹਾਰਾਜ, ਕਿਰਪਾ ਕਰਨੀ, ਮਿਹਰ ਕਰਨੀ। ਸਮੂਹ ਸੇਵਕਾਂ ਵੱਲੋਂ ਆਪ ਦੀ ਹਜ਼ੂਰੀ ਅੰਦਰ ਪ੍ਰਸ਼ਾਦ ਹਾਜ਼ਰ, ਆਪ ਪ੍ਰਵਾਨ ਕਰਨਾ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ।
ਮਹਾਰਾਜ ਕਿਰਪਾ ਕਰਨ, ਇਸ ਸੇਵਾ ਨੂੰ ਆਪ ਅੰਗ ਸੰਗ ਸਹਾਈ ਹੋ ਕੇ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ। ਮਹਾਰਾਜ ਕਿਰਪਾ ਕਰਨੀ ਹੈ, ਮਿਹਰ ਕਰਨੀ। ਹਾਜ਼ਰ ਹੋਈ ਸਮੂਹ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ, ਕਦਮ ਕਦਮ ਲੇਖੇ ਲਾਉਣੇ, ਸਮੂਹ ਸੰਗਤਾਂ ਉੱਪਰ ਮਿਹਰ ਭਰਿਆ ਰੱਖਣਾ, ਗੁਰਬਾਣੀ ਦਾਨ ਬਖਸ਼ਣਾ, ਦੁੱਖਾਂ ਪਾਪਾਂ ਕਲੇਸ਼ਾਂ ਤੋਂ ਬਚਾ ਕੇ ਰੱਖਣਾ, ਚੜ੍ਹਦੀ ਕਲਾ ਬਖਸ਼ਣੀ, ਸ਼ੁਭ ਇੱਛਾ ਪੂਰੀ ਕਰਨੀ, ਆਪਸੀ ਪਿਆਰ ਏਕਤਾ ਬਖਸ਼ਣੀ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੇ, ਸਭਾ ਦੇ ਕਾਰਜ ਰਾਸ ਕਰਨੇ, ਸੇ ਗੁਰਮੁਖ ਪਿਆਰੇ ਮੇਲ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਡੀਆਂ ਦੇ ਡਾਕਟਰ, ਮੈਡੀਸਨ ਦੇ ਡਾਕਟਰ ਉਹ ਆਉਣਗੇ, ਸਾਰੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰਨ, ਟੇਬਲ ਬਣਾ ਕੇ ਸਾਰਿਆਂ ਦਾ ਸੈੱਟ ਕਰ ਦੇਣਾ। ਠੰਡ ਦੇ ਵਿੱਚ ਥੋੜ੍ਹਾ ਸ਼ਾਮੀ 5 ਵਜੇ ਹਨੇਰਾ ਹੋ ਜਾਂਦਾ, ਫਿਰ ਸ਼ਾਮ ਈਵਨਿੰਗ ਟਾਈਮ ਬਣਨਾ ਨਹੀਂ। ਗਰਮੀਆਂ ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਥੋੜ੍ਹਾ ਟਾਈਮ ਚੇਂਜ ਆ ਜਾਂਦਾ। ਉਸ ਤੋਂ ਬਾਅਦ ਪੂਰੀ ਟੀਮ ਬਣਾ ਕੇ ਤੁਹਾਨੂੰ ਸਾਰੀਆਂ ਸੇਵਾਵਾਂ ਇੱਥੇ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਡਾਕਟਰ ਕੁਲਦੀਪ ਨੂੰ ਚਾਰਜ ਸੰਭਾਲਣ ਮੌਕੇ ਪ੍ਰਧਾਨ ਸੁਖਜੀਤ ਸਿੰਘ ਜੀ ਜੌਹਲ ਅਤੇ ਸਮੂਹ ਕਮੇਟੀ ਮੈਂਬਰ ਅਤੇ ਸਰਪੰਚ ਨਿਰਮਲ ਕੁਮਾਰ ਨਵੀ ਅਤੇ ਪਤਵੰਤੇ ਸੱਜਣ ਭਾਰੀ ਗਿਣਤੀ 'ਚ ਹਾਜ਼ਰ ਸਨ। ਲੈ ਚੱਲਦੇ ਹਾਂ, ਡਾਕਟਰ ਸਾਹਿਬ ਨਾਲ ਸਿੱਧੀ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ। ਡਾਕਟਰ ਕੁਲਦੀਪ ਸਿੰਘ।
ਕਿਹੜੇ ਹਸਪੀਟਲ 'ਚ ਪਹਿਲਾਂ ਸੀਗੇ ਸਰਵਿਸ ਕਰਦੇ?
ਮੈਂ ਪਹਿਲਾਂ ਸੀਗਾ ਇਹ ਅੱਤਵਾਲ ਸੀਗਾ, ਸੰਤ ਜਵਾਲਾ ਸਿੰਘ।
ਹੁਣ ਦੁਸਾਂਝ ਕਲਾਂ ਆਏ ਆ, ਕੀ ਮਹਿਸੂਸ ਕਰਦੇ ਆ? ਕਿੰਨੀ ਕੁ ਸਿਹਤ ਸਹੂਲਤ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿੰਨਾ ਕੀ ਟਾਈਮ ਟੇਬਲ ਰਹੂਗਾ, ਲੋਕਾਂ ਨੂੰ ਆਪਾਂ ਜਾਣਕਾਰੀ ਦਈਏ।
ਮੈਂ 24 ਘੰਟੇ ਰਹਾਂਗਾ।
24 ਘੰਟੇ ਸਰਵਿਸ ਦੋਗੇ?
ਹਾਂਜੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਪ੍ਰਧਾਨ ਸਾਹਿਬ, ਅੱਜ ਡਾਕਟਰਾਂ ਦੀ ਟੀਮ ਗੁਰੂ ਗੋਬਿੰਦ ਸਿੰਘ ਹਸਪਤਾਲ ਵਿਖੇ ਦੁਸਾਂਝ ਕਲਾਂ ਪਹੁੰਚੀ ਆ, ਕੀ ਸਿਹਤ ਸਹੂਲਤਾਂ ਦੇਣਗੇ, ਕਦੋਂ ਕਦੋਂ ਦਾ ਟਾਈਮ ਇਹਨਾਂ ਦਾ ਹੈਗਾ?
ਅਸੀਂ ਇਹ ਜਿਹੜੀਆਂ ਸਿਹਤ ਸਹੂਲਤਾਂ ਆ ਇਸ ਹਸਪੀਟਲ ਵਿੱਚ 24 ਘੰਟੇ ਦੇਵਾਂਗੇ। ਜਿਹੜੇ ਸਭ ਤੋਂ ਵੱਧ ਸਮਾਂ ਡਾਕਟਰ ਕੁਲਦੀਪ ਸਿੰਘ ਹੋਣੀ ਇੱਥੇ ਰਹਿਣਗੇ। ਉਸ ਤੋਂ ਬਾਅਦ ਇਹਨਾਂ ਦੇ ਨਾਲ ਡਾਕਟਰ ਸਰਬਜੀਤ ਸਿੰਘ ਜੀ, ਡਾਕਟਰ ਜਸਵਿੰਦਰ ਕੁਮਾਰ ਚੀਮਾ ਜੀ ਤੇ ਹੋਰ ਇਹਨਾਂ ਦੀ ਟੀਮ ਜਿਹੜੀ ਹੈਗੀ ਆ ਸਾਰੇ ਇੱਥੇ ਹਾਜ਼ਰ ਰਹਿਣਗੇ। ਇਹ ਅੱਖਾਂ ਦੇ ਡਾਕਟਰ ਵੀ ਸਾਡੇ ਕੋਲ ਹੈਗੇ ਆ, ਇਹ ਵੀ ਸਮਾਂ ਦੇਣਗੇ ਇੱਥੇ। ਤੇ ਅਸੀਂ ਸਮਝਦੇ ਵੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਜਿਹੜੇ ਬਾਕੀ ਵੀ ਆ, ਜਿੱਦਾਂ ਦੀ ਰਿਕੁਆਇਰਮੈਂਟ ਹੋਊਗੀ ਉਹਦੇ ਮੁਤਾਬਕ ਪੂਰੀ ਕਰਕੇ ਇਹ ਪੇਂਡੂ ਹਸਪਤਾਲ ਦੇ ਵਿੱਚ 24 ਘੰਟੇ ਜਿਹੜੀਆਂ ਸਿਹਤ ਸਹੂਲਤਾਂ ਪ੍ਰਦਾਨ ਕਰਾਂਗੇ।
ਕੀ ਕਹਿਣਾ ਚਾਹੁੰਦੇ ਇਲਾਕਾ ਵਾਸੀਆਂ ਨੂੰ?
ਇਲਾਕਾ ਨਿਵਾਸੀਆਂ ਨੂੰ ਮੈਂ ਇਹੀ ਸਮਝਦਾ ਵੀ ਸਾਨੂੰ ਇਹ ਇੱਕ ਮੌਕਾ ਬਣਿਆ ਲੋਕ ਸੇਵਾ ਕਰਨ ਦਾ, ਸਾਡੇ ਨਾਲ ਸਹਿਯੋਗ ਦੇਣ ਤਾਂ ਕਿ ਅਸੀਂ ਇਹਦੇ ਵਿੱਚ ਕਾਮਯਾਬੀ ਪਾ ਸਕੀਏ।
ਬਹੁਤ ਬਹੁਤ ਧੰਨਵਾਦ, thank you.